ਮਿਲ ਗਏ। ਲਓ ਜੀ, ਪੈਸੇ ਚੁਗ ਰਹੀ ਹੈ, ਕੀ ਕਰ ਰਹੀ ਹੈ? ਲਓ ਜੀ, ਕਿੰਨੇ ਵਾਲ ਦੇਖੋ ਜੀ, ਆਹ ਦੇਖੋ ਜੀ ਵਾਲ, ਓਏ ਹੋਏ ਹੋਏ, ਇੰਨੇ ਵਾਲ ਝੜਦੇ ਨੇ। ਦੇਖੋ ਦੋਸਤੋ, ਦੋਸਤੋ ਦੇਖੋ, ਭਰ ਲਿਆ ਡੱਬਾ, ਦੇਖਾ ਡੱਬਾ ਦਿਖਾਈ। ਆਹ ਦੇਖ, ਨੇ ਸੋਹਣੀ ਨੇ ਡੱਬਾ ਭਰਿਆ ਆ, ਇਹਦਾ ਪਾਊਗੀ ਮੁਰੱਬਾ ਇਹ ਸੋਹਣੇ ਵਾਲਾਂ ਦਾ ਪਾਊਗੀ ਮੁਰੱਬਾ ਦੋਸਤੋ ਸੋਹਣੀ। ਇੰਨੇ ਵਾਲ ਇਕੱਠੇ ਕਰੀ ਫਿਰਦੇ ਆ, ਡੱਬਾ ਭਰਿਆ ਪਿਆ ਏ। ਹੈਲੋ ਦੋਸਤੋ, ਗੁੱਡ ਮਾਰਨਿੰਗ, ਸੁਬਾਹ ਹੋ ਗਈ ਹੈ। ਲਓ ਜੀ ਦੋਸਤੋ, ਦੇਖੋ ਜੀ, ਸਾਢੇ ਨੌ ਵੱਜ ਗਏ ਨੇ ਤੇ ਥੋੜ੍ਹੀ ਥੋੜ੍ਹੀ ਅੱਜ ਸਵੇਰੇ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੋਈ ਸੀ ਦੋਸਤੋ। ਤੇ ਅੱਜ ਆਪਾਂ ਤਾਂ ਲੇਟ ਹੋ ਗਏ ਕਿਉਂਕਿ ਅੱਜ ਬੱਚਿਆਂ ਦੀ ਹੈਗੀ ਹੈ ਛੁੱਟੀ, ਕਿਉਂਕਿ ਇਹਨਾਂ ਦੇ ਚਾਰੇ ਨੇ ਪੇਪਰ, ਤਾਂ ਕਰਕੇ ਬੱਚੇ ਤਾਂ ਪਏ ਨੇ ਸੁੱਤੇ। ਤੇ ਦੇਖੋ ਜੀ, ਨੈਂਸੀ ਤਾਂ ਸੁੱਤੀ ਪਈ ਹੈ। ਇਹਨਾਂ ਦੀ ਡੇਟ ਸ਼ੀਟ ਦੇਖੋ ਆ ਲੱਗੀ ਹੋਈ ਆ ਪੇਪਰਾਂ ਦੀ, ਤੇ ਇਹਨਾਂ ਦੇ ਪੇਪਰ ਜਾ ਰਹੇ ਨੇ ਇਹ, ਤਾਂ ਕਰਕੇ ਅੱਜ ਇਹਨਾਂ ਦੀ ਛੁੱਟੀ ਹੈ ਅੱਜ, ਤੇ ਕੋਈ ਗਿਆ ਨਹੀਂ, ਤਾਂ ਕਰਕੇ ਆਪਾਂ ਵੀ ਲੇਟ ਹੋ ਗਏ ਨਾ ਕਰਕੇ ਦੋਸਤੋ। ਲਓ ਜੀ, ਦੇਖੋ ਜੀ, ਆਪਾਂ ਤਾਂ ਲੇਟ ਹੋ ਗਏ ਨੇ। ਪਾਰੋ ਰਾਣੀ ਤਾਂ ਰੋਟੀ ਖਾ ਰਹੀ ਹੈ ਦੇਖੋ ਜੀ, ਤੇ ਬੀਬੀ ਭਾਂਡੇ ਮਾਂਜ ਰਹੀ ਹੈ। ਤੇ ਦੇਖੋ ਜੀ, ਇੱਧਰ ਕੀ ਕਰ ਰਹੇ ਆ ਦੇਖਾਂ। ਲਓ ਜੀ, ਇੱਧਰ ਵੀ ਸਾਰੇ ਲੱਗੇ ਪਏ ਨੇ ਖਾਣਾ। ਦੇਖੋ ਦੋਸਤੋ, ਤੈਂ ਖਾ ਲਿਆ? ਲਓ ਜੀ, ਇਹਨਾਂ ਨੇ ਸਾਰਿਆਂ ਨੇ ਖਾ ਲਿਆ। ਲਓ ਜੀ, ਸੁਨੇਹਾ ਰਾਣੀ ਲੈ ਰਹੀ ਹੈ ਕਾਕੂ ਨੂੰ। ਚਲੋ ਜੀ ਮਿੱਤਰੋ, ਇਹਨਾਂ ਨੂੰ ਤਾਂ ਆਪਾਂ ਵੀ ਨਹਾ ਧੋ ਕੇ ਕੰਮ ਕਰਦੇ ਹਾਂ, ਠੀਕ ਹੈ ਦੋਸਤੋ। ਤੇ ਨਹਾ ਧੋ ਕੇ ਰੋਟੀ ਪਾਣੀ ਵੀ ਖਾਈਏ, ਆਪਾਂ ਨੂੰ ਭੁੱਖ ਲੱਗਿਆ ਜੀ ਇਹਨਾਂ ਨੂੰ ਦੇਖ ਕੇ, ਠੀਕ ਹੈ। ਚਲੋ ਜੀ, ਇਹਨਾਂ ਦੀ ਇਹੀ ਕੰਮ ਕਰੀ ਜਾਣਗੇ, ਆਪਾਂ ਆਪਾਂ ਨਹਾ ਕੇ ਧੋ ਕੇ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ। ਹੈਲੋ ਦੋਸਤੋ, ਲਓ ਜੀ, ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਆ। ਲਓ ਜੀ, ਦੇਖੋ ਜੀ, ਸੁਨੇਹਾ ਰਾਣੀ ਆਪਣੇ ਚੁਗ ਰਹੀ ਆ ਪੈਸੇ ਜਿਹੜੇ ਗਿਰ ਗਏ ਤੇ ਤੇ ਮਿਲ ਗਏ। ਲਓ ਜੀ, ਪੈਸੇ ਚੁਗ ਰਹੀ ਹੈ, ਕੀ ਕਰ ਰਹੀ ਹੈ? ਲਓ ਜੀ, ਕਿੰਨੇ ਵਾਲ ਦੇਖੋ ਜੀ, ਆਹ ਦੇਖੋ ਜੀ ਵਾਲ, ਓਏ ਹੋਏ ਹੋਏ, ਇੰਨੇ ਵਾਲ ਝੜਦੇ ਨੇ। ਦੇਖੋ ਦੋਸਤੋ, ਇੰਨੇ ਵਾਲ ਝੜਦੇ ਨੇ ਇਹਨਾਂ ਦੇ, ਦੇਖੋ, ਦੇਖ ਲਓ ਕਿੰਨੇ ਕਿੰਨੇ ਵਾਲ, ਹੱਥ 'ਚ ਦੇਖ ਲਓ, ਇੰਨੇ ਵਾਲ ਨੇ। ਇਹਨਾਂ ਨੂੰ ਉੱਥੇ ਰੱਖ ਦੇ, ਉਹ ਵਿਕ ਜਾਣਗੇ ਇਹ, ਉਹ ਲੈ ਲਈ ਉਹਨਾਂ ਤੋਂ ਕੁਛ ਸਮਾਨ, ਰੱਖ ਦੇ ਇਹਨਾਂ ਨੂੰ, ਇਹ ਵਿਕ ਜਾਣਗੇ ਵਾਲ। ਲਓ ਜੀ ਦੋਸਤੋ, ਦੇਖੋ ਜੀ, ਕਿੰਨਾ ਗੁੱਛਾ ਭਰਿਆ ਪਿਆ ਵਾਲ। ਸਾਰੇ ਡਸਟਬਿਨ 'ਚ ਨਾ ਗਿਰਿਆ ਕਰੋ, ਉਹਦੇ 'ਚ ਰੱਖ ਦਿਆ ਕਰੋ ਲਿਫਾਫੇ 'ਚ। ਇਹ ਸਾਰੇ ਵਿਕਦੇ ਨੇ, ਪਤਾ ਨਹੀਂ ਕਿੰਨੇ ਹਜ਼ਾਰ ਕਿਲੋ ਵਿਕਦੇ ਨੇ। ਤੇ ਲਓ ਜੀ ਦੋਸਤੋ, ਦੇਖੋ, ਭਰ ਲਿਆ ਡੱਬਾ, ਦੇਖਾ ਡੱਬਾ ਦਿਖਾਈ। ਆਹ ਦੇਖ, ਨੇ ਸੋਹਣੀ ਨੇ ਡੱਬਾ ਭਰਿਆ ਆ, ਇਹਦਾ ਪਾਊਗੀ ਮੁਰੱਬਾ ਇਹ ਸੋਹਣੇ ਵਾਲਾਂ ਦਾ ਪਾਊਗੀ ਮੁਰੱਬਾ ਦੋਸਤੋ ਸੋਹਣੀ। ਇੰਨੇ ਵਾਲ ਇਕੱਠੇ ਕਰੀ ਫਿਰਦੇ ਆ, ਡੱਬਾ ਭਰਿਆ ਪਿਆ ਏ। ਲਓ ਜੀ, ਆਹ ਮਾਂ ਦਾ ਦੇਖੋ, ਆਹ ਦੇਖ ਰਿਹਾ ਏ, ਆਹ ਤੋੜਤਾ ਟਾਇਰ, ਦੇਖੋ ਆਹ ਕਰਤਾ ਆਪਰੇਸ਼ਨ। ਦੇਖੋ ਦੋਸਤੋ, ਇਹ ਨਾ ਜਮੀ ਨਹੀਂ ਸਾਂਭ ਕੇ ਰੱਖਦੇ ਨੇ ਇਹ, ਕੋਈ ਵੀ ਸਮਾਨ ਲੈ ਕੇ ਆਉਂਦਾ ਨਾ, ਸਾਰੇ ਸਮਾਨ ਦੇ ਟੋਟੇ ਟੋਟੇ ਕਰ ਦਿੰਦੇ ਨੇ।
ਆ ਆ ਦੇਖ, ਆ ਦੇਖੋ, ਬੋਲਣ ਦਾ ਦਿੰਦੇ ਹੀ ਨਹੀਂ ਹੈਗੇ। ਇਹਦਾ ਤੇ ਜ਼ਬਾਨ ਬੜੀ ਚੱਲਦੀ ਹੈ, ਚਰਾਂ ਚਰਾਂ ਚੱਲੀ ਜਾਂਦੀ ਇਹਨਾਂ ਦੀ ਜ਼ਬਾਨ। ਬੋਲਣ ਤਾਂ ਦਿੰਦੇ ਹੀ ਨਹੀਂ ਹੈਗੇ। ਲਓ ਜੀ, ਆਹ ਦੇਖ ਲਓ, ਕਰ ਲਓ ਰਵੀਤਾ ਰਾਣੀ ਦੇ ਦਰਸ਼ਨ। ਲਾ ਆਹ ਦੇਖ ਲਓ ਇਹ। ਚਲੋ ਦੋਸਤੋ, ਆਪਾਂ ਮਿਲਦੇ ਹਾਂ ਥੋੜੀ ਦੇਰ ਚ, ਠੀਕ ਆ ਦੋਸਤੋ। ਲਓ ਜੀ ਦੋਸਤੋ, ਆਪਾਂ ਨੇ ਪੰਜੀਰੀ ਲੈ ਲਈ ਹੈ ਹੱਥ 'ਚ ਤੇ ਲਓ ਜੀ, ਰਵੀਤਾ ਰਾਣੀ ਦਾ ਭਰਿਆ ਪਿਆ ਪੀਪਾ, ਫਿਰ ਹੋਰ ਬਣ ਰਹੀ ਆ। ਦੇਖੋ ਉਧਰ, ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਆ ਮਾਰਿਆ ਧੱਕੇ।
क्या है, क्या है? मासी नजर लगा दो मेरी पंजीरी का ताली
ਲਓ ਜੀ, ਧੱਕੇ ਮਾਰ ਰਹੀ ਆ। ਦੇਖੋ ਜੀ, ਧੱਕੇ ਮਾਰ ਮਾਰ ਕੇ ਬਾਹਰ ਕੱਢ ਰਹੀ ਹੈ। ਲਓ ਜੀ ਦੋਸਤੋ, ਹਜੇ ਇੱਕ ਹੋਰ ਬਣਨ ਲੱਗੀ, ਦੇਖੋ ਤੁਸੀਂ। ਓਏ ਹੋਏ ਹੋਏ, ਪੰਜੀਰੀ।
अपने लिए बना रहे थे हम, तुम्हारे लिए।
ਲਓ ਜੀ, ਹੁਣ ਇਹ ਸਾਡੇ ਵਾਸਤੇ ਬਣ ਰਹੀ ਆ। ਹੁਣ ਇਹਦੇ ਵਾਸਤੇ ਪੰਜੀਰੀ ਆ ਬਣੀ ਹੋਈ ਆ, ਮੈਂ ਉਹਦੇ ਚ ਹੀ ਕੱਢ ਕੇ ਲੈ ਕੇ ਆਇਆ ਦੋਸਤੋ। ਇਹਦੇ ਵਾਸਤੇ ਅੱਡ ਬਣੀ ਹੋਈ ਆ। ਤੇ ਲਓ ਜੀ, ਜੋ ਉਹ ਲੈ ਕੇ ਆਏ ਤੇ ਨਾ ਰਿਸ਼ਤੇਦਾਰ, ਤੇ ਇਹਦੀ ਪੰਜੀਰੀ ਲੈ ਕੇ ਆਏ ਸੀ ਮੇਰਾ ਸਾਲਾ, ਤੇ ਆਹ ਦੇਖੋ ਉਹਦੀ ਬਣੂਗੀ ਹੁਣ।
कौन सी हिस्से में करनी है?
ਦੇਖੋ, ਆਹ ਦੇਖੋ, ਆਹ ਦੇਖੋ, ਕਨਸਤਰ ਭਰਿਆ ਪਿਆ ਸਾਰਾ। ਆਹ ਦੇਖੋ ਸਮਾਨ, ਆਹ ਮਨਾਖਾ ਹੈ। ਲਓ ਜੀ, ਮਨਾਖਾ ਲੈ ਕੇ ਆਏ। ਚਲੋ ਦੋਸਤੋ, ਮਿਲਦੇ ਹਾਂ ਆਪਾਂ, ਪੰਜੀਰੀ ਬਣੂਗੀ, ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਊਂਗਾ, ਠੀਕ ਆ ਦੋਸਤੋ।
काजू बादाम रख लिए।
ਆਹ ਦੇਖੋ, ਜਦ ਮੈਂ ਲੈ ਕੇ ਆਇਆ ਸੀ ਨਾ, ਮੇਰੇ ਸਮਾਨ ਦੀ ਸਾਲੀ ਜ਼ੀਰੋ ਵੈਲਿਊ ਦੀ ਵੈਲਿਊ ਹੈ ਹੀ ਨਹੀਂ ਸੀ। ਹੁਣ ਇਹਦਾ ਭਾਈ ਲੈ ਕੇ ਆਇਆ ਨਾ, ਦੇਖ ਕਿਵੇਂ ਦਿਖਾ ਰਹੀ ਆ, ਜਿਵੇਂ ਕਿ ਅਸੀਂ ਨੇ ਦੇਖਿਆ ਹੀ ਨਹੀਂ ਹੈਗਾ।
देखे, दिखाइए, इतने मोटे मोटे मुनक्के देखे।
ਦੇਖਿਆ। ਲਓ ਜੀ, ਪਹਿਲਾਂ ਮੈਂ ਲੈ ਕੇ ਆਇਆ ਸੀ ਨਾ ਪੰਜ ਹਜ਼ਾਰ ਦਾ ਸਮਾਨ, ਮੇਰੇ ਸਮਾਨ ਦੀ ਵੈਲਿਊ ਹੀ ਨਹੀਂ ਸੀ, ਜਮੀ ਜ਼ੀਰੋ ਕਰਿਆ ਪਿਆ ਸੀ।
ले
ਹੁਣ ਇਹਦਾ ਦੇਖ, ਇਹਦਾ ਭਾਈ ਲੈ ਕੇ ਆਇਆ ਨਾ, ਇਹਦਾ ਭਾਈ ਲੈ ਕੇ ਆਇਆ, ਹੁਣ ਦੇਖ ਜਾਣ ਜਾਣ ਕੇ ਦਿਖਾ ਰਹੀ ਹੈ।
देख, इतने मोटे मोटे मुनक्के तो देखे कभी?
ਦੇਖੋ, ਦੇਖ, ਆ ਲੈ ਦੇਖੋ, ਕਹਿੰਦੇ ਕਿਲੋ ਦਾ ਇੱਕੇ ਬਦਾਮ ਆ।
और देखे बादाम भी किलो का एक ही बादाम है।
ਦੇਖ ਲਓ ਦੋਸਤੋ, ਹੁਣ ਇਹਦਾ ਭਾਈ ਲੈ ਕੇ ਆਇਆ ਨਾ, ਆਪਣੀ ਤਾਂ ਵੈਲਿਊ ਹੀ ਨਹੀਂ ਹੈਗੀ ਕੋਈ, ਨਾ ਮੇਰੇ ਸਮਾਨ ਦੀ ਵੈਲਿਊ।
नैनो तड़का लगा दिया। ये देखो, इतने बड़े बड़े खोपे।
ਲੈ ਖੋਪੇ ਲੈ ਦੇਖੋ, ਇਹ ਆ।
तेरे तो खोपे तो काले हैं, जले हुए फूल लगे हुए निकले वो देख।
ਲਓ, ਉੱਠ ਕੇ ਆਈ ਆ, ਆਪਣੇ ਘਰਦਿਆਂ ਦੀ ਬੁਰਾਈ ਨਹੀਂ ਸੁਣ ਸਕਦੀ। ਓਏ ਦੇਖੋ ਭਾਂ ਦੇ,
ओ वाओ, कितने बड़े बड़े हैं।
ਦੇਖੋ ਜੀ, ਪਿਛਲੇ ਬਲੌਗ ਜੀ ਮੈਂ ਤੁਹਾਨੂੰ ਦੱਸਿਆ ਨਾ, ਆਪਣੀ ਤਾਂ ਚੱਲਦੀ ਹੋਈ ਨਹੀਂ ਹੈਗੀ, ਕਿਉਂਕਿ ਨਾ ਸਾਰੇ ਘਰ ਦੇ ਤਾਂ ਇਹਦੇ ਘਰ ਇਹਦੇ ਪੇਕਿਆਂ ਤੋਂ ਆਏ ਹੋਏ ਨੇ। ਆ ਮੈਂ ਫਸ ਜਾਂਦਾ ਕੱਲਾ, ਸੁਨੀਲ ਰਾਣਾ ਉਹ ਵਗ ਜਾਂਦਾ ਦੁਕਾਨ ਤੇ, ਮੈਂ ਰਹਿ ਜਾਂਦਾ ਘਰੇ।
फिर अब अपनी फुई फुई लगे हुए क्यों नहीं दिखाई दे रहा?
ਲੈ ਆਹ ਦੇਖ ਲਓ ਕਿਵੇਂ ਕਹਿੰਦੇ, ਉਹਦੇ 'ਚ ਤਾਂ ਉਹ ਲੱਗੀ ਹੋਈ ਸੀ ਉੱਲੀ, ਆਪਣੇ ਉੱਲੀ ਕਹਿੰਦੇ ਨੇ ਇਹਨਾਂ ਦੇ, ਫੂਈ ਕਹਿੰਦੇ ਨੇ। ਦੇਖੋ ਆਪਣੇ ਆਹ ਦੇਖੋ, ਆਹ ਦੇਖੋ, ਸਾਰੇ ਦਿਖਾ ਰਹੇ ਨੇ, ਐ ਕਰ ਕਰ ਦਿਖਾ ਰਹੇ ਨੇ। ਦੇਖ ਲਓ ਦੋਸਤੋ, ਮੇਰੇ ਸਮਾਨ ਦੀ ਤਾਂ ਇਹਨਾਂ ਨੇ ਜ਼ੀਰੋ ਕਰਤਾ, ਆਪਣਾ ਸਮਾਨ ਹੈ ਇਹਨਾਂ ਦਾ ਮੂਹਰੇ। ਲਓ ਜੀ, ਕੋਈ ਗੱਲ ਨਹੀਂ, ਚਲੋ ਠੀਕ ਆ ਮਿੱਤਰੋ, ਕੋਈ ਗੱਲ ਨਹੀਂ, ਸਮਾਂ ਬਲਵਾਨ ਹੁੰਦਾ ਕਹਿੰਦੇ, ਸਮਾਂ ਬਲਵਾਨ। ਚਲੋ ਮਿਲਦੇ ਹਾਂ ਥੋੜੀ ਦੇਰ 'ਚ। ਲਓ ਜੀ ਦੋਸਤੋ, ਹਜੇ ਚੱਲ ਰਿਹਾ ਹੈ, ਹਜੇ ਪ੍ਰੋਸੈਸ ਬਾਕੀ ਹੈ। ਦੇਖੋ ਜੀ ਪੰਜੀਰੀ ਦਾ ਸਮਾਨ ਦੇਖੋ ਜੀ, ਪੂਰਾ ਗੌਰ ਨਾਲ ਦੇਖੋ ਤੁਸੀਂ ਐਨ।
ਪੂਰਾ ਕੰਮ ਚੱਲ ਰਿਹਾ ਹੈ। ਪਹਿਲਾਂ ਪੰਜੀਰੀ ਪਈ ਦੀ ਜਿਹੜੀ, ਉਹ ਰਵੀਤਾ ਰਾਣੀ ਨੇ ਰੱਖ ਲਈ, ਠੀਕ ਆ, ਉਹਦੇ ਵਾਸਤੇ ਬਣੀ ਸੀ। ਜੋ ਸਮਾਨ ਆਇਆ ਸੀ ਹੁਣ ਉਹ ਆਪਣੇ ਵਾਸਤੇ ਬਣੂਗੀ, ਸਾਰਿਆਂ ਵਾਸਤੇ, ਅਸੀਂ ਸਾਰੇ ਖਾਵਾਂਗੇ, ਠੀਕ ਆ ਦੋਸਤੋ। ਚਲੋ ਜੀ ਮਿੱਤਰੋ, ਜਦ ਤਿਆਰ ਹੋਊਗੀ ਜਦ ਵੀ ਤੁਹਾਨੂੰ ਮੈਂ ਦਿਖਾਊਂਗਾ ਕਿਵੇਂ ਤਿਆਰ ਹੋਊਗੀ, ਉਹ ਵੀ ਮੈਂ ਸਭ ਨੂੰ ਸਾਰਾ ਕੁਝ ਦਿਖਾਊਂਗਾ ਦੋਸਤੋ, ਠੀਕ ਹੈ। ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਕੱਢ ਲਿਆ ਇਹ ਹਥਿਆਰ, ਜੋ ਕਿ ਦੇਖੋ ਜੀ ਨਿਕਲ ਗਿਆ ਆ ਪਿਆ, ਕੱਢ ਲਿਆ। ਦੇਖੋ ਜੀ, ਹੁਣ ਆਪਾਂ ਇੱਥੇ ਫਿੱਟ ਕਰ ਦਾਂਗੇ ਗੈਸ ਸਿਲੰਡਰ ਤੇ ਹੋਊਗਾ ਫਿਰ ਦੇਖੋ ਜੀ ਪੂਰਾ ਪੰਜੀਰੀ ਦਾ ਸਮਾਨ ਤਿਆਰ। ਪੰਜੀਰੀ ਬਣੂਗੀ ਤੇ ਖਾਵਾਂਗੇ ਦੋਸਤੋ, ਠੀਕ ਆ ਦੋਸਤੋ। ਹਜੇ ਲੱਗੇ ਹੋਏ ਨੇ ਇਹ। ਚਲੋ ਜੀ, ਇਹਨਾਂ ਨੂੰ ਹਜੇ ਕਰ ਲੈਣ ਦੋ ਤਿਆਰ, ਆਪਾਂ ਰਨ ਲਾਉਂਦੇ ਹਾਂ ਇਹਨਾਂ ਦਾ ਗੈਸ ਸਿਲੰਡਰ, ਠੀਕ ਆ ਦੋਸਤੋ। ਮਿਲਦੇ ਆ ਫਿਰ ਥੋੜ੍ਹੀ ਦੇਰ ਤੁਹਾਨੂੰ। ਲਓ ਜੀ ਦੋਸਤੋ, ਬਣ ਰਹੀ ਹੈ ਪੰਜੀਰੀ। ਲਓ ਜੀ ਮਿੱਤਰੋ, ਦੇਖੋ ਜੀ ਪੰਜੀਰੀ ਬਣ ਰਹੀ ਹੈ, ਦੇਖੋ ਤਿਆਰ ਹੋ ਰਹੀ ਹੈ ਦੋਸਤੋ। ਆਏ ਹਾਏ, ਜਦ ਬਣ ਜੂਗੀ ਜਦ ਦਿਖਾਵਾਂਗੇ ਤੁਹਾਨੂੰ। ਲਓ ਜੀ, ਰਵੀਤਾ ਰਾਣੀ ਕਰ ਰਹੀ ਹੈ ਫਰਿੱਜ ਸਾਫ਼। ਲਓ ਜੀ, ਆਪਣੀਆਂ ਗੱਲਾਂ ਦਾ ਹੋ ਗਿਆ ਅਸਰ, ਜਿਹੜਾ ਮੈਂ ਬਲੌਗ 'ਚ ਦਿਖਾਨਾ ਲੱਗਦਾ ਇਹਨੇ ਦੇਖ ਲਏ ਬਲੌਗ ਤੇ ਹੁਣ ਲੱਗਦਾ ਅਸਰ ਹੋ ਗਿਆ ਥੋੜ੍ਹਾ ਜਿਹਾ। ਚਲੋ ਜੀ ਦੋਸਤੋ, ਕੋਈ ਨਹੀਂ, ਹਜੇ ਤਾਂ ਵੈਸੇ ਤਾਂ ਚਲੋ ਜੀ, ਉੱਧਰੋਂ ਆਟਾ ਗੁੰਨਿਆ ਜਾ ਰਿਹਾ ਹੈ, ਰੋਟੀ ਬਣੂਗੀ ਹੁਣ। ਦੇਖ ਲਓ ਦੋਸਤੋ, ਬਾਰਾਂ ਵੱਜ ਗਏ ਨੇ, ਸਾਢੇ ਬਾਰਾਂ, ਤੇ ਇੱਧਰ ਪੰਜੀਰੀ ਬਣ ਰਹੀ ਆ। ਤੇ ਅੱਜ ਛੁੱਟੀ ਆ ਬੱਚਿਆਂ ਨੂੰ, ਬੱਚੇ ਦੇਖ ਰਹੇ ਨੇ ਟੀ ਵੀ ਤੇ ਹੋਰ ਉਹਨਾਂ ਨੂੰ ਕੋਈ ਕੰਮ ਨਹੀਂ ਹੈਗਾ। ਦੇਖੋ ਜੀ, ਬੱਚੇ ਟੀ ਵੀ ਦੇਖ ਰਹੇ ਨੇ, ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ। ਤੇ ਲਓ ਜੀ ਦੋਸਤੋ, ਚਲੋ ਜੀ ਬਣ ਜਾਣ ਦੋ ਪੰਜੀਰੀ ਤੇ ਮੈਂ ਤੁਹਾਨੂੰ ਸਾਰਾ ਪੰਜੀਰੀ ਦਾ ਦਿਖਾਊਂਗਾ, ਠੀਕ ਆ ਦੋਸਤੋ। ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਹੈ ਜੀ। लो जी मित्रों, आ गए हैं, बच्चों को स्कूल से लेके आए हैं और पंजीरी खा के दिमाग घूम गया है दोस्तों, और ਬਹੁਤ ਔਖਾ ਹੋਇਆ ਪਿਆ ਹੈ। ਤੇ ਲਓ ਜੀ, माधव तो सो के उठा है, नैन्सी सोनी को लेके आए हैं अभी, और बाहर आवाज़ें आ रही हैं और बाहर पूरी। और ਲਓ ਜੀ ਮਿੱਤਰੋ, ਚਲੋ ਜੀ ਕੋਈ ਗੱਲ ਨਹੀਂ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ 'ਚ ਤੁਹਾਨੂੰ ਰਵੀਤਾ ਰਾਣੀ ਨਾਲ ਮਿਲਾਵਾਂਗੇ। ਤੇ ਚਲੋ ਜੀ, ਉਹ ਪਈ ਆ ਰਵੀਤਾ ਰਾਣੀ ਸੋ ਰਹੀ है। और चलो थोड़ी देर में मिलते हैं, ठीक है दोस्तों। अभी हम आए आए हैं, हाथ धो लेते हैं और बाद में मिलेंगे रविता रानी को, ठीक है दोस्तों। तो जी मित्रों, आ गए हैं ਆਪਾਂ। ਦੇਖੋ ਜੀ, ਤੁਹਾਨੂੰ ਮੈਂ ਦਿਖਾ ਦਿੰਦਾ ਹੈ, ਦਰਸ਼ਨ ਕਰਵਾਨਾ ਹੈ। ਲਓ ਜੀ, ਮਯੰਕ ਓਏ ਸੋ ਰਿਹਾ ਤਾਂ ਬਾਈ। ਲੈ ਇਹ ਵੀ ਸੁੱਤੀ ਪਈ ਆ, ਇਹ ਵੀ ਸੋਈ ਹੈ, ਦੋਨੇ ਸੋਈ ਰਹਿੰਦੇ ਨੇ ਇਹ ਦੋਸਤੋ। ਲਓ ਜੀ ਦੋਸਤੋ, ਓਏ ਓਏ ਮਯੰਕ, ਇਹ ਬਣੂਗਾ ਯੂਟਿਊਬਰ ਬਣੂਗਾ, ਇਹਨੂੰ ਬਣਾਵਾਂਗੇ ਆਪਾਂ। ਲਓ ਜੀ ਦੋਸਤੋ, ਚਲੋ ਜੀ।
नहीं जा रहा।
ਲਓ ਜੀ, ਆਪਾਂ ਤਾਂ ਹੈਗੀ ਆ ਯੂਟਿਊਬਰ ਯਾਰ, ਬੇਇੱਜ਼ਤੀ ਨਹੀਂ ਹੈਗੀ ਆਪਣੀ ਇਹ।
दस मिलियन में चलता हो फिर
ਲੈ ਉਹ ਦੇ ਲੈ ਸਰਟੀਫਿਕੇਟ YouTube ਦਾ ਆਪਣੇ ਲਵੇ, ਪਲੇ ਬਟਨ ਵੀ ਆਪਣੇ ਲਵੇ YouTube ਦਾ, ਪੱਕੀ ਮੋਹਰ ਆਪਣੇ ਲਵੇ, ਕਹਿ ਸਕਦਾ ਮੈਂ YouTube ਨਾਲ। ਹਾਂ, ਤੂੰ ਨਹੀਂ ਕਹਿ ਸਕਦੀ ਕਿਉਂਕਿ ਤੂੰ ਸੌਂਦੀ ਰਹਿਣੀ ਆ। ਚਲੋ ਜੀ ਮਿੱਤਰੋ, ਆਪਾਂ ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ 'ਚ, ਠੀਕ ਹੈ ਦੋਸਤੋ। लो जी दोस्तों, आ गए हैं हम शॉप से और बनाए हैं आज हमने नमकीन चावल। दोस्तों नमकीन चावल ये देखिए भर के बनाया है, पतीला भर के बनाया है नमकीन चावल का दोस्तों, आलू वाली नमकीन चावल। ਲੈ ਦੇਖੀਏ ਕੀ ਕਰ ਰਹੇ ਨੇ ਅੰਦਰ, ਇਹ ਦਰਵਾਜ਼ਾ ਲਾ ਰੱਖਿਆ ਦੇਖੋ ਦੋਸਤੋ।
उनका सिर दुख रहा है, बस अंदर मत जाओ, सिर दुख रहा है उनका।
ਹੈਂ? ਸਿਰ ਦੁਖ ਰਿਹਾ ਏ? ਮੇਰੀ ਵਾਰੀ ਸਿਰ ਦੁਖਣ ਲੱਗ ਜਾਂਦਾ ਇਹਦਾ। ਤੇ ਕੀ ਕਰ ਰਹੇ ਹੋ?
बहाना चाहिए।
ਲਓ ਜੀ ਦੋਸਤੋ, ਸਾਡੇ ਜਦ ਮੈਂ ਆ ਜਾਂਦਾ ਨਾ, ਇਹਨਾਂ ਦਾ ਦੇਖ ਸਿਰ ਦੁਖਣ ਲੱਗ ਜਾਂਦਾ ਏ। ਚਲੋ ਜੀ ਕੋਈ ਗੱਲ ਨਹੀਂ। ਦੇਖੋ ਜੀ, ਇਹ ਤਿੰਨੇ ਰਹਿ ਗਏ ਰਾਜੀ ਨੇ। ਦੇਖੋ ਇਹ ਸਾਨੂੰ ਤਾਂ ਇਹ ਵੜਨ ਨਹੀਂ ਦਿੰਦੇ ਕਮਰੇ 'ਚ। ਲਓ ਜੀ ਦੋਸਤੋ, ਕੋਈ ਨਹੀਂ, ਅਸੀਂ ਤਾਂ ਬਾਹਰ ਹੀ ਵਗ ਜਾਂਦੇ ਦੋਸਤੋ। ਚਲੋ ਕੋਈ ਗੱਲ ਨਹੀਂ। ਚਲੋ ਜੀ ਮਿੱਤਰੋ, ਦੇਖੋ ਜੀ ਸਾਨੂੰ ਤਾਂ ਵੜਨ ਨਹੀਂ ਦਿੰਦੇ ਅੰਦਰ, ਬਹੁਤ ਬੁਰਾ ਹਾਲ ਆ ਸਾਡਾ। ਚਲੋ ਜੀ ਕੋਈ ਗੱਲ ਨਹੀਂ। ਤੇ ਲਓ ਜੀ ਸਾਰੇ ਬੱਚੇ ਦੇਖੋ ਜੀ ਦੇਖ ਰਹੇ ਨੇ ਖਿਚੜੀ ਕਰਨੀ, ਜਿਵੇਂ ਕभी ਦੇਖੀ ਨਾ ਹੋ। देखो ऐसे देख रहे हैं, ये खा लेंगे ये छः की छः प्लेटें। लो जी, छः की छः प्लेटें खा लेगी नैन्सी तू? कौन खा सकती है? कौन खा सकती है?
ये।
ओहो ये माधव, छः की छः प्लेटें कौन खा लेती है? ओ कौन खा लेगी? ओहे लो जी सारे वो
खा लूंगी मैं, फिर कुछ हो गया।
लो जी ये है छह प्लेटें खा लेगी, ये खा जाती है चावल ही चावल। कैसे खाती है नैन्सी? हाथ करके दिखाना।
हो करियो करियो और
हाँ लो जी दोस्तों ऐसे खा जाती है ये। लो जी दोस्तों, चलो जी मिलते हैं फिर अगले ब्लॉग में, नेक्स्ट ब्लॉग में मिलेंगे, ठीक है दोस्तों। आपको जब तक के लिए बाय बाय करते हैं।
कितने खिले खिले से लग रहे हैं ना चावल से।
जय हिंद करो दोस्तों। ਲੋ ਜੀ ਧੱਕੇ ਨਾਲ ਕਰਾਉਣਾ ਪੈਂਦਾ ਹੈ। ਜੈ ਹਿੰਦ ਬੋਲੋ, ਬਾਏ ਬਾਏ ਬੋਲੋ।
इतने जल्दी खत्म कर रहे हो।
ਲਓ ਜੀ,
बाय टाटा। इन्होंने जो बोला ना मेरे बारे में, उसे इग्नोर करना, ठीक है?
ਲਓ ਜੀ,
ये सब कुछ है नहीं, अपनी तरफ से बना रहे हैं।
ਬਾਏ ਬਾਏ, ਜੈ ਹਿੰਦ।
आपके।